ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਏ ਆਪਾਂ ਪਿੰਡ ਕਸੁੰਬੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਭਾਣਜੇ ਕੋਲ, ਤੇ ਦਿਖਾਉਣੇ ਤੁਹਾਨੂੰ ਉਹਨੇ ਕੱਟੀਆਂ ਤੇ ਮੱਝਾਂ ਹਰਿਆਣੇ ਦੀ ਲਿਆਂਦੀ ਇਹਨਾਂ ਨੇ, ਤੇ ਬਲਦ ਵੀ ਰੱਖਦੇ ਆ। ਤੇ ਇੱਕ ਇਹਨੂੰ ਸ਼ੌਂਕ ਆ ਬੱਕਰੀਆਂ ਦਾ, ਤੇ ਮੁੰਡੇ ਨੇ ਬੱਕਰੀਆਂ ਦਾ ਸ਼ੈੱਡ ਪਾਇਆ। ਕਿਹੜੀ ਨਸਲ? ਅੰਬਰਸਰੀ ਆ?
ਅੰਬਰਸਰੀ ਹੈ ਜੀ।
ਅੰਬਰਸਰੀ ਨਸਲ ਰੱਖੀ ਹੋਈ, ਉਹ ਵੀ ਦਿਖਾਉਣੇ ਤੁਹਾਨੂੰ ਆਪਾਂ। ਤੇ ਸ਼ੈੱਡ ਪਾਇਆ ਨੇ ਬੱਕਰੀਆਂ ਵਾਸਤੇ। ਤੇ ਕਬੂਤਰ ਤੇ ਉਹ ਵੇਚਤੇ।
ਕਬੂਤਰ ਵੇਚਤੇ।
ਮੁਰਗੇ, ਇੱਕ ਮੁਰਗੇ ਰੱਖੇ ਵੇ ਆ, ਉਹ ਵੀ ਕਹਿੰਦਾ ਵੇਚਤੇ, ਹੋਰ ਲਿਆਉਣੇ ਮੁਰਗੇ। ਤੇ ਪਹਿਲਾਂ ਤੁਹਾਨੂੰ ਆਪਾਂ ਝੋਟੀਆਂ ਦਿਖਾਉਣੀ ਇਹਨਾਂ ਦੀ ਤਿਆਰ ਕਰ ਰਹੇ ਆ, ਤੇ ਮੱਝਾਂ ਦਿਖਾਵਾਂਗੇ ਜਿਹੜੀਆਂ ਹਰਿਆਣੇ ਤੋਂ ਲਿਆਂਦੀ ਇਹਨਾਂ ਨੇ, ਤੇ ਬਾਕੀ ਇਹਨਾਂ ਦੀ ਮਸ਼ੀਨਰੀ ਵੀ ਦਿਖਾਵਾਂਗੇ ਆਪਾਂ। ਤੇ ਦਿਖਾਉਣੇ ਹੀ ਆਪਾਂ ਤੁਹਾਨੂੰ ਇੱਧਰ ਝੋਟੀਆਂ ਇਹਨਾਂ ਦੀਆਂ। ਦੇਖੋ, ਖੁੱਲੀਆਂ ਛੱਡੀਆਂ ਹੋਈਆਂ ਇਹਨਾਂ ਨੇ। ਤੇ ਇੱਕ ਇਹਨਾਂ ਨੇ ਆ ਆਹੀ ਕੱਟਾ ਛੋਟੇ ਸਿੰਗਾਂ ਵਾਲਾ, ਆਹ ਛੋਟੇ ਸਿੰਗਾਂ ਵਾਲਾ ਕੱਟਾ ਲਿਆਂਦਾ ਜੀ ਇਹਨਾਂ ਨੇ ਹਰਿਆਣੇ ਤੋਂ, ਹਿਸਾਰ ਤੋਂ। ਕੱਟੇ ਦੀ ਕੁਆਲਿਟੀ ਦਿਖਾਉਣੇ ਆਪਾਂ ਤੁਹਾਨੂੰ। ਦੇਖੋ ਜੀ ਕੱਟੇ ਦੀ ਕੁਆਲਿਟੀ। ਥੋੜੀ ਧੁੱਪ ਆ ਰਹੀ ਹੈ ਉੱਧਰੋਂ, ਇੱਧਰੋਂ ਦਿਖ ਨਹੀਂ ਰਿਹਾ ਸਮਾਨ। ਲੈ ਹੁਣ ਦੇਖੋ ਜੀ। ਤੇ ਖੁੱਲੀਆਂ ਛੱਡੀਆਂ ਹੋਈਆਂ ਇਹਨਾਂ ਨੇ, ਛੇ ਕੱਟੀਆਂ ਨੇ, ਇੱਕ ਕੱਟਾ ਛੱਡਿਆ ਹੋਇਆ ਵਿੱਚ ਨਾ। ਕਿੰਨੇ ਸਾਲ ਦਾ ਹੋ ਗਿਆ ਮਾਨ ਇਹ? ਹੋਊਗਾ ਸੱਤ ਅੱਠ ਮਹੀਨੇ ਦਾ ਕਿ ਸਾਲ ਦਾ?
ਹੋ ਗਏ
ਸਾਲ ਕੁ ਦਾ ਹੋਊਗਾ ਨਾ? ਹਾਂ, ਕੱਟੇ ਸਾਲ।
ਸਾਲ ਦਾ ਹੈਗਾ। ਤੇ ਕਹਿਣ ਤੇ ਜਦ ਐ ਲਿਆਂਦਾ ਤਾਂ ਸੱਤ ਮਹੀਨਾ ਹੋ ਗਿਆ ਇਹਨੂੰ ਲਿਆਂਦੇ ਨੂੰ।
ਅੱਛਾ, ਅੱਠ ਨੌ ਅੱਠ ਕੁ ਮਹੀਨੇ ਦਾ ਹੋ ਗਿਆ, ਅੱਠ ਨੌ ਕੁ ਮਹੀਨੇ ਦਾ।
ਸੱਤ ਮਹੀਨੇ ਦੇ ਕਹਿੰਦੇ ਜਦ ਇਹ ਵੀ ਅੱਠ।
ਠੀਕ ਆ, ਕੱਟਾ ਵਧੀਆ ਬਾਈ ਨਸਲ ਦਾ। ਬਾਕੀ ਫੀਡ ਫੂਡ ਪਾਓ ਇਹਨਾਂ ਨੂੰ ਜਿਹੜੀ ਆਪਣੀ ਕੱਟੀਆਂ ਮੱਛੀਆਂ ਵਾਲੀ ਹੁੰਦੀ ਹੈ।
ਕਾਰਗਿਲ।
ਕਾਰਗਿਲ, ਹਾਂ, ਹੁਣ ਇਹਨਾਂ ਨੂੰ ਉਹ ਪਾ ਦੋ,
ਪਾਉਂਦੇ ਆ ਕਾਰਗਿਲ ਨੂੰ।
ਹਿਫਰ ਡਰਾਈ ਪਾਈ ਆ ਇਹਨਾਂ ਨੂੰ, ਹਿਫਰ ਡਰਾਈ ਪਾਉਣਾ ਮੈਂ ਵੀ।
ਅੱਛਾ ਜੀ।
ਲਓ ਜੀ, ਆਹ ਭਾਣਜਾ ਆਪਣਾ ਛੋਟਾ ਭਾਣਜਾ, ਆਹ ਸਾਹਿਬਜੋਤ ਆ ਗਿਆ।
ਸੀਗਾ ਜੀ।
ਤੇ ਆਹ ਮੈਸਾਂ ਨੇ ਇੱਧਰ ਜਿਹੜੀਆਂ ਲਿਆਂਦੀਆਂ ਨੇ ਹਰਿਆਣੇ ਤੋਂ। ਆਪਣੇ ਜੇ ਘਰ ਦੀਆਂ ਕਿਹੜੀਆਂ ਦੱਸ ਵੀ ਕਿਹੜੀਆਂ ਲਿਆਂਦੀਆਂ, ਦੱਸ ਆ ਜਾਂ ਡਿਟੇਲ ਦੇ ਇਹਨਾਂ ਦੀ।
ਆ ਵੀ ਲਿਆਂਦੀ ਹੈ ਵੀ।
ਅੱਛਾ,
ਹਾਂ, ਦੋ ਸਾਲ ਹੋ ਗਏ ਲਿਆਂਦੀ ਨੂੰ।
ਹਾਂ, ਐਤਕੀ ਲਿਆਂਦੀ।
ਆ ਐਤਕੀ ਲਿਆਂਦੀ ਆ। ਆ ਵੀ ਉਹ ਕੱਟੇ ਦੇ ਲਿਆਂਦੀ ਸੀ ਮੈਂ।
ਅੱਛਾ,
ਇਹਦਾ ਕੱਟਾ ਹੈਗਾ ਉਹ ਉਹ
ਉਹ ਕੱਟਾ ਇਹਦਾ।
ਹਾਂਜੀ, ਜਿਹੜੀ ਉਹ ਮੈਸ ਆ, ਦੋ ਸਾਲ ਹੋ ਗਏ ਇਹਨੂੰ, ਉਹਦਾ ਆ ਕੱਟਾ ਜੀ।
ਅੱਛਾ, ਉਹਦਾ ਆ ਕੱਟਾ। ਕੱਟਾ ਦਾ ਥੋੜਾ ਫੁੱਲ ਆ ਗਿਆ ਵੈਸੇ ਮੱਥੇ, ਚੱਲ ਕੋਈ ਨਹੀਂ।
ਤੇ ਆਹ
ਆ ਵੀ ਇਹਨੂੰ ਤਿੰਨ ਚਾਰ ਸਾਲ ਹੋ ਗਏ ਇਹਨੂੰ ਲਿਆਂਦੀ ਨੂੰ ਵੀ। ਆ ਮੈਸ ਨੂੰ।
ਠੀਕ ਆ।
ਆ ਘਰ ਦੀ ਮੈਸ ਜੀ, ਛੋਟੀ ਕੱਟੀ ਸੀ ਇਹ ਵੀ।
ਤੇ ਬਲਦ ਜੋੜਦੇ ਆ ਰੇੜੀ ਨੂੰ?
ਹਾਂਜੀ, ਦੋਹੇ ਹਾਣੀਏ।
ਅੱਛਾ, ਦੋਹਾਂ ਨੂੰ ਜੋੜਦੇ ਆ। ਉਹਦਾ ਵਿਚਾਰਾ ਸਿਆਣਾ ਜਿਹਾ ਹੋ ਗਿਆ ਹਨਾ। ਉਹ ਪਹਿਲਾਂ ਪੁਰਾਣਾ।
ਉਹ ਪੁਰਾਣਾ ਤਾਂ ਪਿਆ।
ਹਾਂ, ਇਹ ਹੁਣ ਲਿਆਂਦਾ।
ਹਾਂਜੀ।
ਠੀਕ ਆ, ਚਲੋ ਆਪਾਂ ਅੱਜ ਫਿਰ ਉਧਰ ਦੇਖੀਏ ਬੱਕਰੀਆਂ ਵਾਲਾ।
ਚਲੋ ਜੀ।
ਤੁਹਾਨੂੰ ਬੱਕਰੀਆਂ ਦਿਖਾਉਣੇ ਆ ਹੁਣ ਫਾਰਮ, ਛੋਟਾ ਮਿੰਨੀ ਫਾਰਮ। ਹਾਂਜੀ, ਆ ਇੱਧਰ ਬਾਈ ਨੇ ਸ਼ੈੱਡ ਪਾਇਆ ਭਾਣਜੇ ਨੇ ਬੱਕਰੀਆਂ ਦਾ। ਤੇ ਕਿਹੜੀ ਬੱਕ ਨਸਲ ਆ?
ਅੰਬਰਸਰੀ ਹੈ ਜੀ।
ਲੋ ਜੀ, ਇਹ ਨਵਾਂ ਬਿਜ਼ਨਸ ਸ਼ੁਰੂ ਕਰਿਆ ਮੁੰਡੇ ਨੇ। ਕਹਿੰਦਾ ਕੈਨੇਡਾ ਕਨੂਡਾ ਨਹੀਂ ਮੈਂ ਜਾਣਾ, ਮੈਂ ਤਾਂ ਉਰੀ ਆਪਣਾ ਬਿਜ਼ਨਸ ਸ਼ੁਰੂ ਕਰਨਾ। ਫੜ ਬੱਕਰੀ ਨੂੰ। ਅੰਬਰਸਰੀਆ ਨਸਲ ਹੈ। ਕੰਨ ਬੜੇ ਬੜੇ ਹੁੰਦੇ ਇਹਨਾਂ ਦੇ, ਇਹ ਬਾਹਰ ਨਾ ਨਿਕਲ ਜਾਵੇ।
ਕੰਨ ਬੜੇ ਹੁੰਦੇ।
ਲਾ ਦੇ ਗੇਟ, ਲਾ ਦੇ। ਛਾਲਾਂ ਮਾਰਦੀਆਂ ਵੇ।
ਆ ਜਾ। ਲੈ ਮੈਂ ਲਾਉਣਾ।
ਇਹ ਆਹੀ ਦਰਖਤ ਖਾਂਦੀ ਆ। ਇਹ ਹਲੇ ਥੋੜਾ ਕੰਪਲੀਟ ਰਹਿੰਦਾ ਕੰਮ ਹੁਣ ਤੇ, ਅਨਕੰਪਲੀਟ ਆ, ਖੁੱਲੀ ਰਹਿੰਦੀ ਇੱਕ ਬਣਾਉਣ ਤੇ ਹੈ।
ਹਾਂ ਜੀ।
ਉਹ ਆ ਜਾਣਗੇ ਉਹਦੇ ਜਾਨਵਰ ਦਸ ਬਾਰਾਂ ਕਿ ਪੰਦਰਾਂ?
ਆ ਜਾਣਗੇ ਦਸ ਵੱਧ ਆ ਜਾਣਗੇ, ਪੰਦਰਾਂ ਆ ਜਾਣਗੇ ਆਰਾਮ ਨਾਲ।
ਖਾਸੀ ਜਗ੍ਹਾ ਹੈ। ਹਲੇ ਤਿੰਨ ਨਗ ਲਿਆਂਦੇ ਨੇ। ਕਿੰਨੇ ਕਿੰਨੇ ਚਿਰ ਦੀ ਆ ਵੀ ਉਮਰ ਇਹਨਾਂ ਦੀ?
ਉਮਰ ਇਹ ਹੈਗੀਆਂ ਹਾਲੇ ਮਹੀਨੇ ਕੁ ਦੀਆਂ ਹੋਣਗੀਆਂ।
ਨਾ ਨਾ, ਮਹੀਨੇ ਦੇ ਵੱਧ ਹੋਣਗੀਆਂ। ਇਹ ਹੋਊਗੀ ਘੱਟੋ ਘੱਟ ਚਾਰ ਪੰਜ ਮਹੀਨੇ ਦੀ। ਹਲੇ ਨੌਲੇਜ ਤੈਨੂੰ ਘੱਟ ਚ, ਨੌਲੇਜ ਪੂਰੀ ਲੈਣੀ ਆ ਹਲੇ ਮੁੰਡੇ ਨੇ ਵੀ ਕਿੰਨੇ ਚਿਰ ਦੀ ਇਹ ਬੱਕਰੀ। ਇਹ ਸਾਲ ਕੁ ਦੀ ਦਾ ਬੱਚਾ ਦੇ ਦਿੰਦੀ ਹੋਣੀ ਬੱਕਰੀ, ਸਾਲ ਦੀ ਬੱਕਰੀ। ਅੱਛਾ, ਹਲੇ ਨੌਲੇਜ ਘੱਟ ਆ ਮੁੰਡੇ ਨੂੰ। ਚਲੋ ਹੌਲੀ ਹੌਲੀ ਤਜਰਬਾ ਆਊਗਾ।
ਪੰਜ ਮਹੀਨੇ ਚ, ਪੰਜ ਮਹੀਨੇ ਦੇ ਵਿੱਚ ਹੋ ਜਾਂਦਾ।
ਹਲੇ ਹੌਲੀ ਹੌਲੀ ਤਜਰਬਾ ਆਊਗਾ ਮੁੰਡੇ ਨੂੰ। ਤੇ ਹਲੇ ਬੱਚੇ ਆ ਇਹ, ਛੇਲੇ ਆ ਛੇਲੇ,
ਇੱਕ ਸੇਲਾ, ਦੋ ਬੱਕਰੀਆਂ।
ਵੀ ਕੀ ਇਹਨਾਂ ਦੀ ਜਾਣਕਾਰੀ ਹੁੰਦੀ ਹੈ। ਤੇ ਮੁੰਡਾ ਦੇਖੋ ਬੱਕਰਾ, ਬੱਕਰਾ ਰੈੱਡ ਦਾ, ਇਹ ਵੀ ਅੰਬਰਸਰੀ ਆ।
ਬੱਕਰਾ ਹੀ ਅੰਬਰਸਰੀ ਹੈ ਜੀ।
ਅੱਛਾ, ਤੇ ਫਿਰ ਗਾਹਾਂ ਗਾਹਾਂ ਹੌਲੀ ਹੌਲੀ ਬਿਜ਼ਨਸ ਸ਼ੁਰੂ ਕਰੂੰਗੇ, ਕੰਮ ਵਧਾਉਂਗੇ। ਇੱਕ ਖੁਰਲੀ ਬਣਾਉਣੀ ਉਹਦੇ ਤੇ।
ਹਾਂ ਜੀ।
ਅੱਛਾ, ਮਤਲਬ ਤਿੰਨ ਕਿੰਨੇ ਦੇ ਲਿਆਂਦੇ ਆ ਇਹ?
ਪੰਦਰਾਂ ਹੈ ਤੇ ਸਾਰੇ ਉਹ।
ਤਿੰਨ ਪੰਦਰਾਂ ਹਜ਼ਾਰ ਦੇ। ਠੀਕ ਆ। ਸ਼ੈੱਡ ਦੇਖੋ, ਉੱਪਰ ਸ਼ੈੱਡ ਪਾਤਾ। ਹੁਣ ਆਪਾਂ ਦਿਖਾਈਏ ਮਸ਼ੀਨਰੀ। ਆ ਜਾ, ਇਹਨੂੰ ਲੌਕ ਲਾ ਦੇ ਤੇ ਬਾਹਰ ਨਾ ਨਿਕਲਿਆ ਹੁਣ। ਤੇ ਬਾਕੀ ਇਹਨਾਂ ਦੀ ਮਸ਼ੀਨਰੀ ਦਿਖਾਉਣੀ ਆਪਾਂ ਹੁਣ। ਓਏ ਸਾਹਿਬ, ਬਾਹਰ ਤੇ ਲੌਕ ਲਾ ਗਿਆ। ਆ ਜੀ ਰਿਸ਼ਤੇਦਾਰਾਂ ਕੋਲ ਇੱਕ ਸੁਪਰ ਸੀਡਰ ਆ ਦਸ਼ਮੇਸ਼ ਵਾਲਿਆਂ ਦਾ। ਇਹ ਸੱਤ ਫੁੱਟਾ ਹੈ। ਦੇਖੋ ਜੀ ਦਸ਼ਮੇਸ਼ ਵਾਲਿਆਂ ਦਾ। ਤੇ ਆਹ ਟਰੈਕਟਰ ਜੀ ਇਹਨਾਂ ਦਾ।
ਲੋ ਜੀ, ਇੱਧਰ ਮਸ਼ੀਨਰੀ ਖੜੀ ਹੈ ਸਾਰੀ, ਸ਼ੈੱਡ ਪਾਇਆ ਹੋਇਆ ਆ। ਪਿੰਜਰਾ ਮੁਰਗਿਆਂ ਦਾ।
ਆਹ ਮੁਰਗਿਆਂ ਦਾ ਜੀ। ਰਾਤ ਨੂੰ ਉੱਧਰ ਹੁੰਦੇ ਉਹ।
ਮੁਰਗੇ ਕਿੰਨੇ ਆ ਹੁਣ?
ਮੁਰਗੇ ਹੈਗੇ।
ਹੁਣ ਦੇ ਤੇ ਮੁਰਗੇ? ਮੁਰਗੇ ਹੋਰ ਲਿਆਉਣੇ ਮੁੰਡਾ ਕਹਿੰਦਾ। ਤੇ ਇੱਕ ਮਸ਼ੀਨ ਉਹ ਖੜੀ ਆ ਤੇ ਬਾਕੀ ਮਸ਼ੀਨਰੀ ਸਾਰੀ ਇੱਧਰ ਆ। ਤਾਂ ਇੱਕ ਭਾਣਜਾ ਵੱਡਾ ਉਹ ਆ ਗਿਆ ਜਸਕੀਰਤ ਸਿੰਘ, ਤੇ ਬਾਕੀ ਮਸ਼ੀਨਰੀ ਸਾਰੀ ਉਰੇ ਹੈਰੋਂ ਖੜੀ ਆ। ਹਾਈ ਮੁੰਡਿਆ, ਕਿੱਧਰ ਘੁੰਮਿਆ?
ਠੀਕ ਆ ਜੀ।
ਸਤਿ ਸ੍ਰੀ ਅਕਾਲ ਬਈ। ਕਿੱਧਰ ਘੁੰਮਿਆ?
ਦੁਕਾਨ ਜਾ ਕੇ।
ਅੱਛਾ, ਦੁਕਾਨ ਜਾ ਕੇ ਆਇਆ, ਠੀਕ ਆ। ਉਹ ਦੂਜਾ ਟਰੈਕਟਰ ਕਿੱਥੇ ਆ ਮਾਨ? ਫੋਰ ਬਾਈ ਫੋਰ ਕਿੱਥੇ ਖੜਾ? ਅੱਛਾ, ਕਣਕ ਬੀਜਣ ਗਿਆ ਵਾ। ਇੱਕ ਮਹਿੰਦਰਾ ਜੀ ਇਹਨਾਂ ਕੋਲ ਛੇ ਸੌ ਪਚਵੰਜਾ ਨੋਵੋ ਫੋਰ ਬਾਈ ਫੋਰ। ਉਹ ਪਹਿਲਾਂ ਵੀ ਆਪਾਂ ਵੀਡੀਓ ਪਾਈ ਵੀ ਉਹਦੀ ਆਪਣੇ ਚੈਨਲ ਤੇ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰੋ, ਕਮੈਂਟ ਕਰਿਓ। ਮਿਲਦੇ ਆ ਅਗਲੀ ਵੀਡੀਓ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ,
ਸਬਸਕ੍ਰਾਈਬ।
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਦੀ। ਠੀਕ ਹੈ ਜੀ।